ਡੈਡੀ ਦੀ ਡੈਥ ਹੋ ਗਈ, ਫਿਰ ਇਹਦੀ ਮੰਮੀ ਨੂੰ ਵੀ 22 ਸਾਲ ਹੋ ਗਏ ਇਸ ਦੁਨੀਆ ਤੋਂ ਗਈ ਨੂੰ, ਰਾਣੋ ਭੈਣ। ਹੁਣ 22 ਸਾਲਾਂ ਤੋਂ ਇਸ ਬੱਚੇ ਨੂੰ ਨਾਨੀ ਪਾਲ ਰਹੀ ਹੈ, ਅੱਜ 32 ਸਾਲਾਂ ਦਾ ਹੋ ਗਿਆ। ਹੁਣ ਤਾਂ ਮਾਂ ਕਹਿੰਦੀ ਰੋਟੀ ਵੱਲੋਂ ਵੀ ਔਖੇ ਆਂ, ਘਰੇ ਦਾਣੇ ਹੈ ਨਹੀਂ ਸਾਡੇ, ਕੋਈ ਕਮਾਈ ਦਾ ਸਾਧਨ ਨਹੀਂ ਹੁਣ, ਕੋਈ ਵਾਲੀ ਵਾਰਸ ਨਹੀਂ, ਕੋਈ ਰਿਸ਼ਤੇਦਾਰ ਨਹੀਂ, ਕੋਈ ਭੈਣ ਭਰਾ ਨਹੀਂ, ਕੋਈ ਮਾਮਾ ਮਾਸੀ ਧੀ, ਕੋਈ ਤਾਇਆ ਚਾਚਾ ਨਹੀਂ ਜਿਹੜਾ ਆ ਕੇ ਅਜੀਤ ਸਿੰਘ ਦੇ ਨਾਲ ਖੜੇ। ਅੱਜ ਇੱਕ ਖੂਨ ਦੀ ਤੰਦ ਆ ਜਿਹੜੀ, ਇਹ ਜਿਹੜੀ ਲਹੂ ਦੀ ਤੰਦ ਆ ਇੱਕ ਜਿਹੜੀ, ਇਹਨੂੰ ਐਦਾਂ ਹੱਥ ਨਾਲ ਫੜੀ ਬੈਠੀ ਆ ਮਾਂ। ਧੰਨ ਹੈ ਮਾਂ ਜਿਹਨੇ 22 ਸਾਲ ਇਹਦੀ ਸੇਵਾ ਕੀਤੀ। ਅੱਜ ਮਜਬੂਰੀ ਆ ਮਾਂ ਦੀ ਵੀ ਮਾਂ ਅੱਜ ਇੱਥੇ ਸਾਡੇ ਕੋਲ ਛੱਡਣ ਆਈ ਹੈ ਇਸ ਵੀਰ ਨੂੰ।
ਇਹ ਅਜੀਤ ਸਿੰਘ ਹੈ ਜੀ, ਇਹ ਪੇਸ਼ੈਂਟ ਨੇ। ਇਹਨਾਂ ਨੂੰ ਦਿਖਦਾ ਹੈਗਾ ਬਟ ਇਹ ਨਾ ਬੋਲਦੇ ਆ, ਨਾ ਹੀ ਇਹਨਾਂ ਨੂੰ ਸੁਣਦਾ ਨਹੀਂ। ਉੱਦਾਂ ਤੁਸੀਂ ਇਸ਼ਾਰਾ ਕਰਦੇ ਹੋ ਜਾਂ ਇਹ ਨਾਲ ਚੱਲ ਪੈਂਦੇ ਆ ਜਾਂ ਕੁਛ ਵੀ ਹੈ। ਤੇ ਇਹ ਨੇ ਉਰੇ ਨਾਨੀ ਜੀ। ਤੁਸੀਂ ਨਾਨੀ ਦੱਸੋ ਜੀ ਇਹ ਕੌਣ ਆ ਤੇ?
ਸਤਿ ਸ੍ਰੀ ਅਕਾਲ ਜੀ, ਮੈਂ ਅਜੀਤ ਸਿੰਘ ਦੀ ਨਾਨੀ ਆ ਜੀ। ਇਹ ਬਚਪਨ ਤੋਂ ਹੀ ਇੱਦਾਂ ਦਾ, 2.5 ਸਾਲਾਂ ਦਾ ਖੇਡਦਾ ਖੇਡਦਾ ਡਿੱਗ ਪਿਆ ਸੀ ਇਹ, ਇਹਦੇ ਸਿਰ 'ਚ ਸੱਟ ਲੱਗ ਗਈ ਸੀ। ਜਿੰਨੀ ਕੁ ਸਾਨੂੰ ਕੋਸ਼ਿਸ਼ ਕੀਤੀ ਅਸੀਂ ਬਹੁਤ, ਪਰ ਨਹੀਂ ਸਾਡਾ ਕੋਈ ਵੱਸ ਨਹੀਂ ਚੱਲਿਆ। ਤਾਂ ਇਹਦੀ ਪ੍ਰੋਬਲਮ ਦੇ ਵਿੱਚ ਇਹਦੀ ਮਾਂ ਮਰ ਗਈ। 15 ਸਾਲ ਹੋ ਗਏ ਡੈਡੀ ਮੁੱਕੇ ਨੂੰ। ਤਾਂ ਬਾਅਦ 'ਚ ਇਹਦੇ ਨਾਨੇ ਨੇ ਤਾਂ ਮੈਂ ਸਾਂਭਿਆ 20 ਸਾਲ, ਇਹਦਾ ਵੱਡਾ ਭਰਾ।
ਅੱਛਾ ਜੀ।
ਉਹ ਪਿੰਡ ਸੀਗਾ, ਥੋੜ੍ਹਾ ਬਹੁਤ ਉਹਨੇ ਵੀ ਹੈਲਪ ਕੀਤੀ। ਫਿਰ ਉਹਦਾ ਵਿਆਹ ਹੋ ਗਿਆ। ਤੁਹਾਨੂੰ ਪਤਾ ਵੀ ਜਿੱਦਾਂ ਦੇ ਹਾਲਤ ਹੁੰਦੇ ਅੱਜ ਕੱਲ੍ਹ, ਬਹੂ ਵੀ ਇੱਦਾਂ ਦੀ ਸੀਗੀ। ਤਾਂ ਘਰ ਘੁਰ ਵੀ ਉਹ ਜਿਹੜਾ ਮਾੜਾ ਮੋਟਾ ਸੀ ਉਹਨਾਂ ਨੂੰ ਦੇ ਦਿੱਤਾ ਵੀ ਚੱਲ ਇਹ ਰਹਿਣਗੇ, ਆਪਣੇ ਘਰ ਵਸਣਗੇ, ਸਾਨੂੰ ਵੀ ਪੁੱਛਣਗੇ। ਤਾਂ ਉਹਦੀ ਵੀ ਡੈਥ ਹੋ ਗਈ, ਮੁੰਡੇ ਦੀ ਵੀ ਡੈਥ ਹੋ ਗਈ, ਮੁੰਡਾ ਵੀ ਨਹੀਂ ਹੈਗਾ। ਫਿਰ 2 ਸਾਲ ਨਹੀਂ, ਐਤਕੀ ਜੂਨ 'ਚ 2 ਸਾਲ ਹੋ ਜਾਣੇ ਆ, ਦਾਦੀ ਦੀ ਡੈਥ ਹੋ ਗਈ। ਇਹ ਮੁੰਡੇ ਆ ਇੱਥੇ ਮੇਰੇ ਕੋਲ ਦੁਕਾਨ ਵਾਲੇ, ਉਹਨਾਂ ਦੀ ਭੈਣ ਦਾ ਘਰ ਵਾ, ਉੱਥੇ ਮੈਂ ਰਹਿੰਦੀ ਹਾਂ, ਮੇਰੀ ਹੈਲਪ ਪੂਰੀ ਕਰਦੇ ਆ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਜਿਨ੍ਹਾਂ ਦੇ ਘਰੇ ਦਾਣੇ, ਉਹਨਾਂ ਦੇ ਕਮਲੇ ਵੀ ਸਿਆਣੇ। ਜਿਨ੍ਹਾਂ ਦੇ ਘਰੇ ਭਰਾਵੋ ਦਾਣੇ ਨਹੀਂ, ਉਹਨਾਂ ਦੇ ਸਿਆਣੇ ਵੀ ਕਮਲੇ ਹੋਏ ਜਾਂਦੇ। ਅੱਜ ਇਸੇ ਤਰ੍ਹਾਂ ਹੀ ਇਸ ਮਾਂ ਦੇ ਘਰ ਦੇ ਹਾਲਾਤ ਬਣੇ ਹੋਏ ਨੇ। ਅੱਜ ਇਸ ਮਾਂ ਨੂੰ ਜਿਹੜੀ ਨੂੰ ਤੁਸੀਂ ਬੈਠਿਆਂ ਦੇਖਦੇ ਆ, ਇਹ ਨਾਨੀ ਹੈ ਇਸ ਦੋਹਤੇ ਦੀ। ਦੋਹਤੇ ਦਾ ਨਾਂ ਜੀਤ ਸਿੰਘ ਰੱਖਿਆ ਸੀ। ਮਾਣੀ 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 ਕਹਿੰਦੀ ਹੈ ਬੇਬੇ, ਕਹਿੰਦੀ ਮੈਂ ਮਨੀ।
ਮਨੀ। ਮਨੀ।
ਤੇ ਬਾਪੂ ਬਲਵੀਰ ਸਿੰਘ ਸੀ ਬੇਬੇ ਦੇ ਹਸਬੈਂਡ, ਤੇ ਮਾਤਾ ਜੀ ਦਾ ਨਾਂ ਹੈਗਾ ਅਮਰਜੀਤ ਕੌਰ।
ਮਨੀ। ਅਮਰਜੀਤ।
ਇੱਕੋ ਹੀ ਧੀ ਸੀ ਇਹਨਾਂ ਦੇ ਘਰ ਜੰਮੀ, 10 ਪੜ੍ਹੀ, ਵਿਆਹਿਆ, ਉਹਦੇ ਬੇਟਾ ਹੋਇਆ ਇੱਕ, ਉਹ ਪੂਰਾ ਹੋ ਗਿਆ। ਫਿਰ ਇੱਕ ਇਹ ਬੇਟਾ ਹੋਇਆ, ਇਹ ਜਨਮ ਤੋਂ ਹੀ ਮੰਦਬੁੱਧੀ ਸੀ। ਬਾਪੂ ਸੀ ਘਰ ਦੇ ਵਿੱਚ, ਮਾਤਾ ਦੇ ਘਰ ਵਾਲਾ ਤੇ ਮਾਤਾ ਸੀ ਦੋਨੇ। ਤੇ ਇਹਦੇ ਡੈਡੀ ਦੀ ਡੈਥ ਹੋ ਗਈ। ਫਿਰ ਇਹਦੀ ਮੰਮੀ ਨੂੰ ਵੀ 22 ਸਾਲ ਹੋ ਗਏ ਇਸ ਦੁਨੀਆ ਤੋਂ ਗਈ ਨੂੰ, ਰਾਣੋ ਭੈਣ ਨੂੰ। ਹੁਣ 22 ਸਾਲਾਂ ਤੋਂ ਇਸ ਬੱਚੇ ਨੂੰ ਨਾਨੀ ਪਾਲ ਰਹੀ ਹੈ। ਅੱਜ 32 ਸਾਲਾਂ ਦਾ ਹੋ ਗਿਆ ਮਨੀ। ਤੇ 22 ਸਾਲਾਂ ਤੱਕ ਤਾਂ ਕਿਵੇਂ ਨਾ ਕਿਵੇਂ ਪਾਲੀ ਗਈ। ਹੁਣ ਤਾਂ ਮਾਂ ਕਹਿੰਦੀ ਰੋਟੀ ਵੱਲੋਂ ਵੀ ਔਖੇ ਆਂ, ਘਰੇ ਦਾਣੇ ਹੈ ਨਹੀਂ ਸਾਡੇ। ਜਦੋਂ ਘਰੇ ਦਾਣੇ ਸੀਗੇ, ਘਰੇ ਚਾਰ ਛਿੱਲੜ ਆਉਂਦੇ ਸੀਗੇ, ਉਦੋਂ ਤਾਂ ਕਮਲੇ ਵੀ ਸਿਆਣੇ ਹੋ ਜਾਂਦੇ ਆ ਭਾਈ। ਤੇ ਜਿਹਦੇ ਘਰੇ ਦਾਣੇ ਹੈ ਨਹੀਂ ਨਾ ਭਾਈ, ਉਹਦੇ ਤਾਂ ਸਿਆਣੇ ਵੀ ਕਮਲੇ ਗਿਣੇ ਜਾਂਦੇ ਆ। ਅੱਜ ਇਸ ਮਾਂ ਨੂੰ, ਅਮਰਜੀਤ ਕੌਰ ਨੂੰ, ਮਨੁੱਖਤਾ ਦੀ ਸੇਵਾ ਪਰਿਵਾਰ 'ਚ supneya da ghar 'ਚ ਜਿਹੜੇ ਦਵਾਈਆਂ ਦੇ ਲੰਗਰ ਲੱਗਦੇ ਆ, ਉਹਦੇ ਵਿੱਚ 1 ਸਾਲ ਹੋ ਚੱਲਿਆ ਦਵਾਈ ਦਵਾਉਂਦਿਆਂ ਨੂੰ ਆਪਣੇ ਦੋਹਤੇ ਨੂੰ। ਮਾਤਾ ਨੇ ਅੱਜ ਤੋਂ 1 ਸਾਲ ਪਹਿਲਾਂ ਵੀ ਸਾਡੇ ਨਾਲ ਗੱਲ ਕੀਤੀ ਸੀ ਵੀ ਪੁੱਤ ਮੇਰੇ ਤੋਂ ਸਾਂਭਿਆ ਨਹੀਂ ਜਾਂਦਾ, ਮੈਂ ਔਖੀ ਆ, ਮੇਰੇ ਤੋਂ ਬਾਅਦ ਚ ਇਹਦਾ ਕੀ ਹੋਊ, ਵੀ ਹੁਣ ਤਾਂ ਮੈਂ ਸਾਂਭ ਰਹੀ ਹਾਂ ਸੱਚ, ਵੀ ਮੇਰੇ ਤੋਂ ਬਾਅਦ ਚ ਕੀ ਹੋਊ। ਇਸ ਕੱਲੀ ਮਾਂ ਨੂੰ ਨਹੀਂ, ਹੋਰ ਬਹੁਤ ਸਾਰੀਆਂ ਮਾਵਾਂ ਨੇ ਸਾਡੇ ਕੋਲੇ ਆਉਂਦੀਆਂ, ਜਿਨ੍ਹਾਂ ਦੇ ਧੀਆਂ ਜਾਂ ਪੁੱਤ ਇੱਦਾਂ ਦੇ ਨੇ, ਉਹਨਾਂ ਨੂੰ ਇਹ ਫਿਕਰ ਰਹਿੰਦਾ ਵੀ ਸਾਨੂੰ ਜਦੋਂ ਕੱਲ੍ਹ ਨੂੰ ਕੁਛ ਹੋ ਗਿਆ ਫਿਰ ਮੇਰੇ ਧੀ ਪੁੱਤ ਦਾ ਕੀ ਬਣੂ। ਤਾਂ ਅਸੀਂ ਉਸ ਮਾਂ ਨੂੰ, ਉਸ ਬਾਪੂ ਨੂੰ ਇਹੀ ਕਹਿੰਦੇ ਹੁੰਦੇ ਆ ਵੀ ਜਿੰਨਾ ਚਿਰ ਤੁਸੀਂ ਜਿਉਂਦੇ ਹੋ ਸੇਵਾ ਕਰੋ ਬਾਪੂ ਬੇਬੇ, ਫਿਕਰ ਨਾ ਕਰੋ, ਅਸੀਂ ਇਹਨਾਂ ਦੇ ਭਰਾ ਵਾਂ, ਅਸੀਂ ਸਾਂਭਾਂਗੇ। ਇਹੀ ਗੱਲ ਮਾਂ ਨੂੰ ਵੀ ਪਿਛਲੇ ਸਮੇਂ ਤੋਂ ਅਸੀਂ ਕਹਿੰਦੇ ਆ ਰਹੇ ਸੀ, ਪਰ ਹੁਣ ਅੱਜ ਮਾਂ ਸਾਡੇ ਕੋਲੇ ਪਹੁੰਚੀ ਹੈ। ਤੁਸੀਂ ਵੀਡੀਓ ਦੇਖੋ ਪਹਿਲਾਂ ਕੀ ਹਾਲਾਤ ਸੀ ਘਰ ਦੇ। ਕਿਰਾਏ ਦੇ ਮਕਾਨ 'ਚ ਰਹਿੰਦੇ, ਕਿਰਾਇਆ ਵੀ ਨਹੀਂ ਹੁਣ ਤਾਂ ਉਹ ਲੈਂਦੇ। ਤਰਸ ਦੇ ਆਧਾਰ ਤੇ ਨਾ ਜਿਨ੍ਹਾਂ ਦਾ ਘਰ ਆ, ਜਿੱਥੇ ਰਹਿੰਦੇ ਆ, ਉਹ ਕਿਰਾਇਆ ਵੀ ਨਹੀਂ ਲੈਂਦੇ। ਇਹ ਬਾਈ ਜੀ ਆ, ਬਾਈ ਜੀ ਦੀ ਭੈਣ ਦਾ ਘਰ ਆ। ਬਾਈ ਤੁਹਾਡਾ ਕੀ ਨਾਂ?
ਮੇਰਾ ਨਾਮ ਰਜਿੰਦਰ ਕੁਮਾਰ।
ਅਵਜਿੰਦਰ ਕੁਮਾਰ। ਬਾਈ ਹੁਣੀ ਮਦਦ ਕਰਦੇ ਆ ਜਿੰਨਾ ਕੁ ਦੇ ਸਕਦੇ, ਦੁੱਧ ਲੱਸੀ ਪ੍ਰਸ਼ਾਦਾ ਪਾਣੀ ਇਸ ਮਾਂ ਨੂੰ ਤੇ ਇਹਦੇ ਦੋਹਤੇ ਨੂੰ ਦੇ ਰਹੇ ਨੇ। ਕੋਈ ਕਮਾਈ ਦਾ ਸਾਧਨ ਨਹੀਂ ਹੁਣ, ਕੋਈ ਵਾਲੀ ਵਾਰਸ ਨਹੀਂ, ਕੋਈ ਰਿਸ਼ਤੇਦਾਰ ਨਹੀਂ, ਕੋਈ ਭੈਣ ਭਰਾ ਨਹੀਂ, ਕੋਈ ਮਾਮਾ ਮਾਸੀ ਧੀ, ਕੋਈ ਤਾਇਆ ਚਾਚਾ ਨਹੀਂ ਜਿਹੜਾ ਆ ਕੇ ਅਜੀਤ ਸਿੰਘ ਦੇ ਨਾਲ ਖੜੇ। ਤੇ ਅਜੀਤ ਸਿੰਘ ਦੀ ਨਾਨੀ 22 ਸਾਲਾਂ ਤੋਂ ਸਾਂਭੀ ਜਾਂਦੀ ਸੀ। ਹੁਣ ਮਾਤਾ ਦਾ ਆਪਰੇਸ਼ਨ ਹੋਣਾ, ਸਰਜਰੀ ਹੋਣੀ ਆ, ਅਲਸਰ ਆ, ਪਿੱਤੇ 'ਚ ਪੱਥਰੀ ਆ, ਕਾਫੀ ਦਿੱਕਤਾਂ ਦਾ ਸਾਹਮਣਾ ਕਰ ਰਹੀ ਹੈ ਮਾਂ। ਮਾਂ ਤੁਹਾਡੀ ਉਮਰ ਕਿੰਨੀ ਹੋ ਗਈ?
80 ਸਾਲ।
80 ਸਾਲ ਦੀ ਉਮਰ ਆ। ਕੰਬਦੀ ਹੋਈ ਆਵਾਜ਼ ਦੇ ਵਿੱਚ ਅਮਰਜੀਤ ਕੌਰ ਅੱਜ ਆਪਣੇ ਦੁੱਖਾਂ ਨੂੰ ਬਿਆਨ ਵੀ ਨਹੀਂ ਕਰ ਪਾ ਰਹੀ। ਤੁਸੀਂ ਸੋਚ ਕੇ ਦੇਖੋ, ਸਿਰ ਦਾ ਸਾਈਂ ਵੀ ਤੁਰ ਗਿਆ, ਧੀ ਵੀ ਛੱਡ ਕੇ ਤੁਰ ਗਈ, ਜਵਾਈ ਵੀ ਤੁਰ ਗਿਆ, ਸਿਰ ਦਾ ਸਾਈਂ ਵੀ ਤੁਰ ਗਿਆ, ਇੱਕ ਦੋਹਤਾ ਸੀ ਜਿਹੜਾ ਠੀਕ ਸੀ ਉਹ ਵੀ ਤੁਰ ਗਿਆ। ਅੱਜ ਇੱਕ ਖੂਨ ਦੀ ਤੰਦ ਆ ਜਿਹੜੀ, ਇਹ ਜਿਹੜੀ ਲਹੂ ਦੀ ਤੰਦ ਆ ਇੱਕ ਜਿਹੜੀ, ਇਹਨੂੰ ਐਦਾਂ ਹੱਥ ਨਾਲ ਫੜੀ ਬੈਠੀ ਆ ਮਾਂ। ਅੱਜ ਵੀ ਅਮਰਜੀਤ ਕੌਰ ਆਪਣੇ ਦੋਹਤੇ ਦੀ ਬਾਂਹ ਫੜੀ ਬੈਠੀ ਆ। 80 ਸਾਲ ਦੀ ਉਮਰ ਮਾਤਾ ਦੀ ਹੈ ਤੇ 32 ਸਾਲ ਦੀ ਇਹਦੀ ਆ। ਤੇ ਇਹ ਤਕੜਾ ਹੋ ਰਿਹਾ, ਜਵਾਨ ਹੋ ਰਿਹਾ ਤੇ ਉਹ ਕਮਜ਼ੋਰ ਹੋ ਰਹੀ ਹੈ ਤੇ ਬਜ਼ੁਰਗ ਹੋ ਰਹੀ। ਕਿਵੇਂ ਸਾਂਭਦੀ ਆ, ਕਿਵੇਂ ਦਿਨ ਕਟੀਆਂ ਕਰਦੀ ਆ, ਇਹ ਰੱਬ ਜਾਣਦਾ ਜਾਂ ਇਸ ਮਾਂ ਨੂੰ ਪਤਾ। ਕਿਉਂਕਿ ਅੱਜ ਦਾ ਸਾਡਾ ਸਮਾਜ ਆ ਜਿਹੜਾ, ਅਸੀਂ ਹਮੇਸ਼ਾ ਗੱਲ ਕਰਦੇ ਹੁੰਦੇ ਆ ਚੜ੍ਹਦੇ ਨੂੰ ਸਲਾਮ ਕਰਨ ਵਾਲਾ। ਇਹੀ ਇਸ ਘਰ 'ਚ ਖੁਸ਼ੀਆਂ ਹੁੰਦੀਆਂ, ਲਹਿਰਾਂ ਬਹਿਰਾਂ ਹੁੰਦੀਆਂ, ਭੰਗੜੇ ਪੈਂਦੇ ਹੁੰਦੇ, ਗੱਡੀਆਂ ਕਾਰਾਂ ਹੁੰਦੀਆਂ, ਤਾਂ ਸਾਰੇ ਰਿਸ਼ਤੇਦਾਰ ਆਲੇ ਦੁਆਲੇ ਹੋਣੇ ਸੀ ਇਸ ਟਾਈਮ ਅਮਰਜੀਤ ਮਾਤਾ ਦੇ। ਕੋਈ ਭੂਆ ਕਹਿੰਦਾ ਹੋਣਾ ਸੀ, ਕੋਈ ਮਾਸੀ ਕਹਿੰਦਾ ਹੋਣਾ ਸੀ, ਕੋਈ ਮਾਮੀ ਕਹਿੰਦਾ ਹੋਣਾ ਸੀ, ਕੋਈ ਚਾਚੀ ਕਹਿੰਦਾ ਹੋਣਾ ਸੀ, ਕੋਈ ਤਾਈ, ਕੋਈ ਖਾਮ ਖਾਈ ਬੇਬੇ ਬਣਾ ਲੈਂਦਾ ਮੇਰੇ ਵਰਗਾ, ਕੋਈ ਖਾਮ ਖਾਈ ਦਾਦੀ ਬਣਾ ਲੈਂਦਾ।
ਪਰ ਅੱਜ ਜਿਹਦੀ ਨਾਨੀ ਆ, ਉਹ ਵੀ ਨਾਨੀ ਕਹਿਣ ਨਾਲ ਨੂੰ ਕਾਬਲ ਨਹੀਂ ਇਸ ਕਾਬਲ, ਤੇ ਜਿਹੜੇ ਕਾਬਲ ਨੇ ਉਹ ਕੋਈ ਆਉਂਦਾ ਹੀ ਨਹੀਂ। ਧੰਨਵਾਦ ਆ ਭੈਣ ਦਾ ਜਿਹਨੇ ਇਹਨੂੰ ਘਰ ਦਿੱਤਾ ਹੋਇਆ, ਛੱਤ ਦਿੱਤੀ ਹੋਈ ਹੈ ਰਹਿਣ ਨੂੰ, ਔਰ ਕਿਰਾਇਆ ਵੀ ਨਹੀਂ ਲੈ ਰਹੀ ਲੰਬੇ ਸਮੇਂ ਤੋਂ ਉਹ ਭੈਣ। ਔਰ ਅੱਜ ਧੰਨਵਾਦ ਕਰਦੇ ਹਾਂ ਅਸੀਂ ਕੁਲਵੰਤ ਸਿੰਘ ਸਿੱਧੂ ਜੀ ਦਾ, ਵੀਰ ਦਾ, ਜਿਨ੍ਹਾਂ ਨੇ ਆਪਣਾ ਫਰਜ਼ ਨਿਭਾਉਂਦਿਆਂ ਇਸ ਮਾਂ ਨੂੰ ਸਾਡੇ ਤੱਕ ਪਹੁੰਚਦਾ ਕੀਤਾ। ਮਾਂ ਸਾਨੂੰ ਪਹਿਲਾਂ ਹੀ ਜਾਣਦੇ ਸੀ, ਸਾਡੇ ਕੋਲ ਦਵਾਈ ਲੈਣ ਆਉਂਦੇ ਹਰ ਮਹੀਨੇ, ਪਰ ਚੰਗਾ ਲੱਗਿਆ ਕਿਸੇ ਪੋਲੀਟੀਸ਼ਨ ਨੇ ਆਪਣੀ ਡਿਊਟੀ ਨਿਭਾਈ, ਆਪਣੇ ਇਲਾਕੇ 'ਚ ਇਕੱਲੀਆਂ ਵੋਟਾਂ ਨਹੀਂ, ਉਹਨਾਂ ਦੇ ਦੁੱਖਾਂ ਦਰਦਾਂ ਦਾ ਵੀ ਹਾਮੀ ਬਣੇ ਨੇ। ਉਹਨਾਂ ਨੇ ਅੱਜ ਸਾਡੇ ਨਾਲ ਗੱਲ ਕੀਤੀ, ਪਹਿਲਾਂ ਵੀ ਇੱਕ ਦਿਨ ਗੱਲ ਕਰੀ ਸੀ, ਅਸੀਂ ਉਹਨਾਂ ਨਾਲ ਜਾਣਕਾਰੀ ਸਾਂਝੀ ਕੀਤੀ ਵੀ ਹਾਂ ਸਾਡੇ ਧਿਆਨ ਦੇ ਵਿੱਚ ਆ, ਵੀ ਤੁਸੀਂ ਕੋਈ ਗੱਲ ਨਹੀਂ ਭੇਜੋ ਮਾਤਾ ਨੂੰ। ਪਰ ਦੁੱਖ ਅੱਜ ਇਸ ਗੱਲ ਦਾ ਵੀ ਨਾ ਤਾਂ ਇਹ ਮਾਂ ਵਿਚਾਰੀ, ਕੋਈ ਨਾ ਮੈਂ ਕੋਈ ਨਾ, ਨਾ ਤਾਂ ਇਹ ਮਾਂ ਇਹ ਤੋਂ ਬਿਨਾਂ ਰਹਿਣ ਨੂੰ ਵਿਚਾਰੀ ਤਿਆਰ ਆ। ਜਿੰਨੀ ਕੁ ਕੋਈ ਉਹਦੀ ਅਟੈਚਮੈਂਟ ਆ, ਮਾਂ ਦੱਸਦੀ ਆ ਵੀ ਉਹ ਮੇਰੀ ਹੋਈ ਆਵਾਜ਼ ਪਛਾਣਦਾ। ਮੈਂ ਕਹਿ ਦਿੰਦੀ ਆ ਮਨੀ ਬਹਿ ਜਾ, ਬਹਿ ਜਾਂਦਾ। ਮੈਂ ਕਹਿ ਦਿੰਦਾ ਮਨੀ ਇੱਧਰ ਹੋ ਜਾ, ਇੱਧਰ ਹੋ ਜਾਂਦਾ। ਮੈਂ ਕਹਿੰਦੀ ਮਨੀ ਖਾ ਲਾ, ਖਾ ਲੈਂਦਾ। ਹੁਣ ਅੱਜ ਮਾਂ ਛੱਡ ਕੇ ਤਾਂ ਚੱਲੀ ਆ ਦਾਨੀ, ਪਰ ਦਿਲ ਪੁੱਛੇ ਜਾਣਦਾ ਉਹਦਾ ਵੀ 22 ਸਾਲਾਂ ਤੋਂ ਇੱਕੋ ਕਮਰੇ 'ਚ ਇੱਕੋ ਮੰਜੇ ਤੇ ਇਦਾਂ ਇਕੱਠੇ ਪੈਣਾ, ਇੱਕੋ ਕੌਲੀ 'ਚ ਇਕੱਠਿਆਂ ਨੇ ਖਾਣਾ। ਅੱਜ ਇਸ ਮਾਂ ਨੂੰ ਇਹਨੂੰ ਇੱਥੇ ਛੱਡ ਕੇ ਜਾਣ ਦੀ ਖੁਸ਼ੀ ਨਹੀਂ ਕੋਈ ਹੋ ਰਹੀ, ਪਰ ਮਜਬੂਰੀ ਆ, ਆਪ ਵੀ ਤੁਰਨੋਂ ਵੀ ਇਸ ਟਾਈਮ ਹੋਈ ਬੈਠੀ ਆ ਮਾਂ, ਅਪਾਹਜ ਹੋਈ ਬੈਠੀ ਆ ਆਪਦਾ ਭਾਰ ਚੱਕਣ ਤੋਂ ਵੀ। ਪਰ ਸਾਡੀ ਬੇਨਤੀ ਆ ਭਾਈ, ਇਸ ਦੁਨੀਆ ਤੇ ਕੋਈ ਲਵਾਰਸ ਨਹੀਂ ਜੰਮਦਾ, ਹਰੇਕ ਦੇ ਨਾਨਕੇ ਦਾਦਕੇ ਹੁੰਦੇ ਆ, ਪਰ ਜਿਹਦੇ ਘਰ 'ਚ ਕੁਝ ਐਸੇ ਹਾਲਾਤ ਬਣ ਜਾਣ, ਉਹ ਨਾਨਕੇ ਦਾਦਕੇ ਸਭ ਕਿੱਥੇ ਚਲੇ ਜਾਂਦੇ।
ਕਿਵੇਂ ਉਹ ਬੇਮੁਖ ਹੋ ਜਾਂਦੇ ਆ, ਉਹਦੀ ਇਹ ਜਿਉਂਦੀ ਜਾਗਦੀ ਤਸਵੀਰ ਅੱਜ ਜਿਹੜਾ ਵੀਰ ਅਜੀਤ ਸਿੰਘ ਮਨੀ ਤੁਹਾਡੇ ਸਾਹਮਣੇ ਬੈਠਾ। ਇਹ ਰੱਬ ਨੇ, ਰੱਬੀ ਰੂਹਾਂ ਨੇ ਨਾ ਕਦੇ ਕਿਸੇ ਨਾਲ ਧੋਖਾ ਕੀਤਾ, ਨਾ ਪਾਪ, ਨਾ ਫਰੇਬ ਕੀਤਾ ਕਿਸੇ ਨਾਲ, ਨਾ ਕਦੇ ਝੂਠ ਬੋਲਿਆ। ਸੁਦੇ ਰੱਬ ਨੇ। ਧੰਨ ਹੈ ਮਾਂ ਜਿਹਨੇ 22 ਸਾਲ ਇਹਦੀ ਸੇਵਾ ਕੀਤੀ। ਅੱਜ ਮਜਬੂਰੀ ਆ ਮਾਂ ਦੀ ਵੀ ਮਾਂ ਅੱਜ ਇੱਥੇ ਸਾਡੇ ਕੋਲ ਛੱਡਣ ਆਈ ਹੈ ਇਸ ਵੀਰ ਨੂੰ। ਅਰਦਾਸ ਕਰਿਓ ਸੱਚੇ ਪਾਤਸ਼ਾਹ waheguru ਸਾਨੂੰ ਸੁਮੱਤ ਬਖਸ਼ਣ, ਅਸੀਂ ਅਜੀਤ ਦੇ ਭਰਾ ਬਣ ਸਕੀਏ, ਅਜੀਤ ਦੀ ਸੇਵਾ ਕਰ ਸਕੀਏ, ਸੰਭਾਲ ਕਰ ਸਕੀਏ। ਸੱਚੇ ਪਾਤਸ਼ਾਹ ਮਹਾਰਾਜ ਸਾਨੂੰ ਬਲ ਬੁੱਧੀ ਬਖਸ਼ਣ, ਅਸੀਂ ਅਜੀਤ ਵੀਰੇ ਨੂੰ ਥੋੜ੍ਹਾ ਜਿਹਾ ਵੀ ਪਿਆਰ ਦੇ ਸਕੀਏ ਜਿਹੜਾ ਉਹਦੀ ਨਾਨੀ ਉਹਨੂੰ ਪਿਛਲੇ 22 ਸਾਲਾਂ ਤੋਂ ਦੇ ਰਹੀ ਸੀ। ਅਰਦਾਸ ਕਰਿਓ ਤੇ ਆਪਣੇ ਆਸ-ਪਾਸ ਨਿਗਾਹ ਵੀ ਰੱਖਿਆ ਕਰੋ ਭਾਈ, ਆਪਣੇ ਆਸ-ਪਾਸ ਜ਼ਰੂਰ ਧਿਆਨ ਦਿਆ ਕਰੋ। ਜਿੱਥੇ ਐਸੇ ਪਰਿਵਾਰ ਰਹਿੰਦੇ ਆ ਨਾ, ਉਹ ਸਾਡੀਆਂ ਰਿਸ਼ਤੇਦਾਰੀਆਂ 'ਚ, ਸਾਡੇ ਗਲੀ ਮੁਹੱਲਿਆਂ 'ਚ, ਸਾਡੇ ਪਿੰਡ 'ਚ ਹੀ ਰਹਿੰਦੇ ਨੇ ਇੱਦਾਂ ਦੇ ਲੋਕ। ਉਹਨਾਂ ਦੀ ਉੱਥੇ ਅਸੀਂ ਬਾਂਹ ਫੜੀਏ, ਸਾਥ ਦਈਏ। ਸਮਾਜ ਵੀ ਇੱਕ ਪਰਿਵਾਰ ਆ, ਪਿੰਡ ਵੀ ਇੱਕ ਪਰਿਵਾਰ ਹੁੰਦਾ, ਪਰ ਜੇ ਸਮਝਿਆ ਜਾਵੇ ਤਾਂ। ਤੇ ਜੇ ਅੱਜ ਬੇਮੁਖ ਹੋਣਾ ਤਾਂ ਆਪਣੇ ਧੀਆਂ ਪੁੱਤਾਂ ਨੂੰ ਵੀ, ਆਪਣੇ ਭੈਣ ਭਰਾਵਾਂ ਨੂੰ ਵੀ, ਆਪਣੇ ਮਾਂ ਪਿਓ ਨੂੰ ਵੀ ਲੋਕ ਛੱਡ ਦਿੰਦੇ। ਬਸ ਕਰਿਓ ਅਰਦਾਸ ਇਸ ਮਾਂ ਦੇ ਦੋਹਤੇ ਵਾਸਤੇ, ਅਜੀਤ ਸਿੰਘ ਵਾਸਤੇ, ਸਾਡੇ supneya da ghar ਦਾ, ਮਨੁੱਖਤਾ ਦੀ ਸੇਵਾ ਪਰਿਵਾਰ ਦਾ ਇਹ ਨਵਾਂ ਮੈਂਬਰ ਖੁਸ਼ ਰਵੇ, ਤੰਦਰੁਸਤ ਰਵੇ, ਚੜ੍ਹਦੀ ਕਲਾ 'ਚ ਰਵੇ। ਜਿੰਨਾ ਵੀ ਜੀਵਨ ਇਹਨੂੰ ਬਖਸ਼ਿਆ waheguru ਨੇ, ਬਸ ਤੰਦਰੁਸਤੀ ਨਾਲ ਬਤੀਤ ਕਰੇ ਭਾਈ। ਵਾਹਿਗੁਰੂ ਜੀ ਕਾ ਖਾਲਸਾ।